ਟਾਰਗੇਟ ਰਿਵਾਈਜ਼ ਕਰਨਾ ਚਾਹੋਗੇ ਕਿ 400 ਪਾਰ ਹੀ ਰਹੇਗਾ?
ਸਾਡਾ ਟਾਰਗੇਟ 400 ਪਾਰ ਹੈ। ਜਨਤਾ ਨੇ ਜੋ ਕਰਨਾ ਉਹ ਕਰਦੀ ਰਹੇ, ਪਰ ਸਾਡਾ ਟਾਰਗੇਟ, ਅਸੀਂ ਤੇ 400 ਸੀਟਾਂ ਲਈ ਕੰਮ ਕਰਨਾ।
ਤੁਸੀਂ ਪੰਜਾਬ ਆਏ ਹੋ ਅੱਜ, ਕਿਵੇਂ ਦੇਖਦੇ ਹੋ ਪੰਜਾਬ ਦੇ ਹਾਲਾਤ? ਕਿਉਂਕਿ 2 ਸਾਲ ਪਹਿਲਾਂ ਐਬਸੋਲੂਟ ਮੈਜੋਰਿਟੀ ਦੇ ਕੇ ਇੱਕ ਸਰਕਾਰ ਬਣੀ ਸੀ ਬਦਲਾਵ ਦੇ ਨਾਮ ਤੇ। ਪੰਜਾਬ 'ਚ ਘੁੰਮ ਰਹੇ ਹੋ, ਕੋਈ ਚੇਂਜ ਲੱਗ ਰਿਹਾ?
ਮੈਨੂੰ ਤੇ ਇਹ ਤੁਹਾਡੇ ਤੋਂ ਪੁੱਛਣਾ ਚਾਹੀਦਾ ਜੀ। ਮੈਨੂੰ ਤੇ ਬਦਲਾਵ ਚਾਰੇ ਪਾਸੇ ਦਿਸ ਰਿਹਾ ਹੈ, ਕਿਉਂਕਿ ਜਨਤਾ ਨੇ ਪਰੇਸ਼ਾਨ ਹੋ ਕੇ ਕਿਸੇ ਨੂੰ ਮੌਕਾ ਦਿੱਤਾ ਸੀ। ਉਹ ਮੌਕੇ ਦੇ ਜਿਨ੍ਹਾਂ ਨੇ ਕੰਮ ਕਰਨਾ ਸੀ, ਉਹਨਾਂ ਨੇ ਕੰਮ ਨਹੀਂ ਕਰਕੇ ਦਿੱਤਾ। ਉਹਨਾਂ ਨੂੰ ਪਤਾ ਹੈ ਅੱਜ ਜਿਹੜੇ ਹਾਲਾਤ ਪੰਜਾਬ ਦੇ ਪੈਦਾ ਹੋ ਗਏ ਨੇ। ਮੈਂ ਦੋ ਗੱਲਾਂ ਕਹਿ ਕੇ ਆਪਣੀ ਗੱਲ ਸਮਾਪਤ ਕਰਦੀ ਹਾਂ। ਮੈਂ ਫਤਿਹਗੜ੍ਹ ਸਾਹਿਬ ਗਈ ਸੀ ਜੀ। ਜਦੋਂ ਉਹ ਵੀਰਾਂ ਦੀ ਧਰਤੀ ਤੇ ਜਾ ਕੇ ਨਮਨ ਕਰਦੇ ਹੋ, ਉੱਥੇ ਦੇ ਸੰਸਕਾਰ ਤੁਸੀਂ ਯਾਦ ਕਰਦੇ ਹੋ, ਤੇ ਕੋਮਲ ਉਮਰ 7 ਤੇ 9 ਸਾਲ ਦੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਨੇ ਦੇਸ਼ ਲਈ, ਸਮਾਜ ਲਈ, ਧਰਮ ਲਈ ਆਪਣੀ ਜਾਨ ਦੀ ਕੁਰਬਾਨੀ ਦੇ ਦਿੱਤੀ। ਸੋਚਣ ਵਾਲੀ ਗੱਲ ਹੈ, 7 ਦੇ 9 ਸਾਲ ਦੇ ਬੱਚੇ ਅੱਜ ਕੀ ਕਰ ਰਹੇ ਨੇ? ਉਸ ਤੋਂ ਵੱਡੀ ਉਮਰ ਦੇ ਬੱਚੇ ਕੀ ਕਰ ਰਹੇ ਨੇ ਪੰਜਾਬ 'ਚ? ਉਸ ਤੋਂ ਵੱਡੀ ਉਮਰ ਦੇ ਬੱਚਿਆਂ ਦਾ ਕੀ ਹੋ ਰਿਹਾ ਪੰਜਾਬ 'ਚ? ਮੈਨੂੰ ਲੱਗਦਾ ਹੈ ਸਾਰੇ ਮਾਪਿਆਂ ਨੂੰ ਸੁਣਨਾ ਪਏਗਾ, ਸਾਰਿਆਂ ਨੂੰ ਸੋਚਣਾ ਵੀ ਪਏਗਾ ਕਿ ਸਾਡੇ ਭਵਿੱਖ ਦਾ ਕੀ ਕਰ ਰਹੇ ਨੇ। ਇੱਥੇ ਬੱਚਿਆਂ ਦੀ ਪੜ੍ਹਾਈ ਲਿਖਾਈ ਲਈ ਜਿਹਨੂੰ ਮੌਕਾ ਲੱਗਦਾ ਹੈ ਤੁਰ ਪਾਓ, ਇਥੋਂ ਕਿਸੇ ਤਰੀਕੇ ਨਾਲ ਕੱਢ ਦਿਓ। ਇਹ ਜਿਹੜਾ ਮਾਹੌਲ ਬਣਿਆ ਹੈ ਨਾ ਡਰੱਗਸ ਦਾ, ਚਰਸੀਆਂ ਦਾ, ਸ਼ਰਾਬਾਂ ਦਾ, ਨਸ਼ੇ ਦਾ, ਉਹ ਤੋਂ ਪੰਜਾਬ ਮੁਕਤੀ ਮੰਗ ਰਿਹਾ ਹੈ। ਇਹ ਵੀਰਾਂ ਦੀ ਧਰਤੀ ਆਪਣੀ ਵੀਰਤਾ, ਆਪਣੇ ਸੰਸਕਾਰ ਵਾਪਸ ਮੰਗ ਰਹੀ ਹੈ। ਇਹ ਧਰਤੀ ਕਹਿ ਰਹੀ ਹੈ ਕਿ ਹੁਣ ਜਿਹੜੀ ਸਾਡੀ ਸ਼ਾਨ ਸ਼ੌਕਤ ਹੈ ਨਾ ਪੰਜਾਬੀਆਂ ਦੀ, ਉਹ ਸਾਰੇ ਪੰਜਾਬੀਆਂ ਨੂੰ ਵੱਖ ਹੋ ਕੇ ਨਹੀਂ, ਇਕੱਠੇ ਹੋ ਕੇ ਉਹੀ ਸ਼ਾਨ ਸ਼ੌਕਤ ਵਾਪਸ ਚਾਹੀਦੀ ਹੈ। ਜਿਹੜੀ ਨੰਬਰ 1, ਮੈਂ ਤੇ ਹੁਣ ਉਮਰ ਮੇਰੀ ਵੱਧ ਗਈ ਹੈ, ਪਰ ਜਦੋਂ ਘੱਟ ਉਮਰ ਦੇ ਬੱਚੇ ਅਸੀਂ ਸਕੂਲ ਕਾਲਜ ਜਾਂਦੇ ਸੀ ਤੇ ਜਿਹੜੇ ਵੀ ਜਨਰਲ ਨੌਲੇਜ ਦੇ ਸਵਾਲ ਹੁੰਦੇ ਸੀ, ਤੁੱਕਾ ਵੀ ਮਾਰੋਗੇ ਤੇ ਠੀਕ ਹੋਣਾ ਹੈ ਕਿ ਨੰਬਰ 1 ਸਟੇਟ ਕਿਹੜੀ ਹੈ? ਪੰਜਾਬ। GDP ਕਿਹਦੀ ਵੱਧ? ਪੰਜਾਬ। ਸਾਰਿਆਂ ਤੋਂ ਜ਼ਿਆਦਾ ਬਿਜਲੀ ਕਿੱਥੇ? ਪੰਜਾਬ। ਚੌਲ ਤੇ ਗੇਹੂੰ ਕਿੱਥੇ? ਪੰਜਾਬ। ਐਗਰੀਕਲਚਰ ਫੈਸਿਲਿਟੀ ਕਿੱਥੇ? ਪੰਜਾਬ। ਹੁਣ ਜਾ ਕੇ ਪੁੱਛੋ ਨਾ ਬੱਚਿਆਂ ਤੋਂ।
ਲੇਕਿਨ ਮੁੱਖ ਮੰਤਰੀ ਦਾਅਵਾ ਕਰਦੇ ਆ ਕਿ ਅਸੀਂ 13-0 ਜਿੱਤਾਂਗੇ, ਅਸੀਂ ਬਹੁਤ ਬਦਲਾਵ ਲਿਆਏ ਦੋਸਤੋ।
ਮੈਨੂੰ ਗੱਲ ਖਤਮ ਕਰਨ ਦਿਓ, ਮੈਂ ਫਿਰ ਮੁੱਖ ਮੰਤਰੀ ਦੀ ਗੱਲ ਕਰਦੀ ਹਾਂ। ਉੱਥੇ ਅੱਜ ਪੰਜਾਬ 27 ਨੰਬਰ ਦੀ ਸਟੇਟ ਹੈ ਜੀ। ਔਰ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ 27 ਤੋਂ 29 ਤੇ ਆਣਾ ਹੈ, ਕਿਉਂਕਿ 29 ਦੇ ਬਾਅਦ ਕੋਈ ਸਟੇਟ ਹੀ ਨਹੀਂ ਹੈ ਹਿੰਦੁਸਤਾਨ 'ਚ।
ਔਰ ਅਗਰ 27 ਤੋਂ ਨੰਬਰ 1 ਤੇ ਪਹੁੰਚਣਾ ਹੈ ਜਾਂ ਫਸਟ 5 ਸਟੇਟਸ 'ਚ ਪਹੁੰਚਣਾ ਹੈ, ਤੇ ਤੁਹਾਨੂੰ ਬੀਜੇਪੀ ਨੂੰ ਲੈ ਕੇ ਆਉਣਾ ਹੋਏਗਾ। 5000 ਪਲੱਸ ਕਰੋੜ ਦਾ ਬਜਟ ਸੀ 2014 'ਚ ਪੰਜਾਬ ਦਾ, ਅੱਜ 22,000 ਤੋਂ ਉੱਤੇ ਦਾ ਬਜਟ ਹੈ। ਫਿਰ ਵੀ ਕਹਿੰਦੇ ਸਾਡੀ ਜੇਬਾਂ ਖਾਲੀਆਂ ਨੇ। ਕਿੱਥੇ ਗਏ ਜੀ ਪੈਸੇ? ਉਹ ਜਿਹੜੇ ਪੁੱਛਦੇ ਸੀ ਕਿ ਜਦੋਂ ਵੱਡਿਆਂ ਨੂੰ, ਬਜ਼ੁਰਗਾਂ ਨੂੰ ਵੈਕਸੀਨ ਲਾ ਰਹੇ ਸੀ ਤੇ ਕਹਿੰਦੇ ਮੇਰੇ ਬੱਚਿਆਂ ਦੀ ਵੈਕਸੀਨ ਕਿੱਥੇ ਹੈ? ਮੈਂ ਅੱਜ ਇਹਨਾਂ ਤੋਂ ਪੁੱਛਦੀ ਹਾਂ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਕੀ ਹੈ ਜੀ? ਉਹਨਾਂ ਤੇ ਕਿੰਨਾ ਕਰਜ਼ਾ ਪਾਓਗੇ? ਕੀ ਕੀਤਾ ਤੁਸੀਂ? 22,000 ਕਹਿ ਕੇ ਤੁਸੀਂ ਕਹਿੰਦੇ ਹੋ ਮੇਰੀ ਜੇਬਾਂ ਖਾਲੀਆਂ ਨੇ। 5000 ਚ ਤੁਹਾਡੇ ਕੰਮ ਚੱਲਦੇ ਸੀ 14 ਚ, 10 ਸਾਲ ਚ ਤੁਹਾਡੇ ਪੈਸੇ ਵਧਾਤੇ, ਤੁਸੀਂ ਅੱਜ ਵੀ ਕਹਿੰਦੇ ਤੁਹਾਡੀ ਜੇਬਾਂ ਖਾਲੀਆਂ ਨੇ। ਇਹ ਜਿਹੜਾ ਗੁੰਮਰਾਹ ਕਰਨ ਦਾ ਕੰਮ ਕਰ ਰਹੇ ਨੇ ਨਾ, ਇਹ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਤੇ ਇਕੱਠੇ ਹੋ ਕੇ ਸਾਰੇ ਪੰਜਾਬੀਆਂ ਨੂੰ ਇਹ ਹਿੰਦੂ, ਸਿੱਖ, ਜਾਤੀ ਬਰਾਦਰੀ ਇਹ ਖਤਮ ਕਰਕੇ, ਜਿਹੜੇ ਸਾਡੇ ਗੁਰੂਆਂ ਦੀ ਬਾਣੀ ਹੈ, ਜਿਹੜੇ ਸਾਡੇ ਪੁਰਖਿਆਂ ਦੇ ਕੰਮ ਨੇ, ਉਹਨੂੰ ਇਕੱਠਾ ਹੋ ਕੇ ਸਾਰਿਆਂ ਨੂੰ ਮਿਲ ਕੇ ਪੰਜਾਬ ਦੇ ਭਵਿੱਖ ਲਈ ਕੰਮ ਕਰਨਾ ਹੋਏਗਾ। ਇਹ ਜਿਹੜਾ ਮੈਸੇਜ ਇੱਥੋਂ ਜਾਣਾ ਹੈ ਨਾ, ਉਹ ਸਿਰਫ ਦਿੱਲੀ ਦਾ ਮੈਸੇਜ ਨਹੀਂ ਹੈ, ਉਹ ਹਿੰਦੁਸਤਾਨ ਦਾ ਮੈਸੇਜ ਹੈ। ਔਰ ਪੰਜਾਬ ਦਾ ਕੰਮ, ਪੰਜਾਬ ਨੂੰ ਬਿਹਤਰੀ ਕਰਨੀ ਹੈ, ਸਿਰਫ ਪੰਜਾਬ ਲਈ ਨਹੀਂ, ਪੰਜਾਬ ਲਈ ਤੇ ਕਰਨੀ ਕਰਨੀ ਹੈ, ਪਰ ਹਿੰਦੁਸਤਾਨ ਲਈ ਕੰਮ ਕਰਨਾ ਹੈ।